ਕਿਸਾਨ Shambhu border ਤੇ ਡਟੇ ਹੋਏ ਨੇ। ਉਹ ਚਾਹੁੰਦੇ ਨੇ ਕਿ ਉਹ ਦਿੱਲੀ ਕੂਚ ਕਰਨ, ਪਰ ਅੱਗੇ ਪ੍ਰਸ਼ਾਸਨ ਦੇ ਵੱਲੋਂ ਸਖਤੀ ਕੀਤੀ ਹੋਈ ਹੈ। ਜੋ ਹੰਝੂ ਗੈਸ ਦੇ ਗੋਲੇ ਤਾਂ ਛੱਡੇ ਹੀ ਜਾ ਰਹੇ ਨੇ, ਨਾਲ ਹੀ ਜੋ ਰਬੜ ਬੁਲੇਟਸ ਨੇ ਉਹ ਵੀ ਦਾਗੀਆਂ ਜਾ ਰਹੀਆਂ ਨੇ। ਕਈ ਨੌਜਵਾਨ ਨੇ ਜਿਹੜੇ ਉਹ ਜ਼ਖਮੀ ਵੀ ਹੋ ਗਏ ਨੇ, ਫੱਟੜ ਹੋ ਗਏ ਨੇ। ਕਈ ਨੌਜਵਾਨਾਂ ਦੇ ਸੱਟ ਵੱਜੀ ਹੈ, ਲਹੂ ਲੁਹਾਨ ਉਹ ਹੋਏ ਨੇ, ਇਲਾਜ ਲਈ ਉਹਨਾਂ ਨੂੰ ਲਿਜਾਂਦਾ ਜਾ ਰਿਹਾ ਹੈ। ਤੇ ਇਹ ਤਸਵੀਰਾਂ Shambhu border ਦੀਆਂ ਨੇ, ਦੂਰ ਦੂਰ ਤੱਕ ਤੁਹਾਨੂੰ ਕਿਸਾਨ ਨਜ਼ਰ ਆਉਣਗੇ। ਤੇ ਜੋ ਅੜੀ ਹੋਈ ਹੈ ਸਰਕਾਰ ਵੀ, ਉਹ ਕਹਿ ਰਹੀ ਹੈ ਕਿ ਅਗਾਂਹ ਨਹੀਂ ਜਾਣਾ ਦੇਣਾ, ਪਰ ਕਿਸਾਨ ਕਹਿ ਰਹੇ ਕਿ ਉਹ ਅਗਾਂਹ ਜਾਣਗੇ, ਦਿੱਲੀ ਕੂਚ ਕਰਨਗੇ। ਤੇ ਸਰਕਾਰ ਨੇ ਜਿਹੜੇ ਇੰਤਜ਼ਾਮ ਕੀਤੇ ਨੇ ਉਹਨਾਂ ਦਾ ਇਸਤੇਮਾਲ ਵੀ ਹੁਣ ਹੋ ਰਿਹਾ ਹੈ, ਪਰ ਨਤੀਜਾ ਇਹ ਹੋ ਰਿਹਾ ਹੈ ਕਿ ਕਈ ਲੋਕ ਹੈ ਜਿਹੜੇ ਉਹ ਜ਼ਖਮੀ ਹੋ ਗਏ ਨੇ, ਉਹਨਾਂ ਨੂੰ ਸੱਟਾਂ ਲੱਗੀਆਂ ਨੇ। ABP Sanjha ਤੁਹਾਨੂੰ ਲਗਾਤਾਰ ਤਸਵੀਰਾਂ ਦਿਖਾਈਆਂ ਨੇ ਕਿ ਕਿਵੇਂ ਕਈ ਨੌਜਵਾਨ ਹੈ ਜਿਹੜੇ ਉਹ ਲਹੂ ਲੁਹਾਨ ਹੋਏ ਨੇ, ਉਹਨਾਂ ਨੂੰ ਸੱਟਾਂ ਵੱਜੀਆਂ ਨੇ। ਪਰ ਸਰਕਾਰ ਇਸ ਗੱਲ ਤੇ ਅੜੀ ਹੋਈ ਹੈ ਕਿ ਉਹ ਕਿਸਾਨਾਂ ਨੂੰ ਇਸ ਰਾਹੋਂ ਦਿੱਲੀ ਨਹੀਂ ਜਾਣ ਦੇਵੇਗੀ। ਪਰ ਕਿਸਾਨ ਕਹਿੰਦੇ ਨੇ ਕਿ ਜੇਕਰ ਸ਼ਾਂਤਮਈ ਤਰੀਕੇ ਨਾਲ ਉਹਨਾਂ ਨੂੰ ਜਾਣ ਦਿੱਤਾ ਜਾਏਗਾ ਤਾਂ ਉਹ ਦਿੱਲੀ ਕੂਚ ਕਰਨਗੇ, ਆਪਣੀਆਂ ਮੰਗਾਂ ਰੱਖਣਗੇ। ਐਮਐਸਪੀ ਦੀ ਮੰਗ ਹੈ ਜਿਹੜੀ ਅੜੀ ਹੋਈ ਹੈ, ਲੰਬੇ ਵੇਲੇ ਤੋਂ ਚਾਹੁੰਦੇ ਨੇ ਕਿ ਐਮਐਸਪੀ ਦੇ ਦਿੱਤੀ ਜਾਏ ਤੇ ਨਾਲ ਸਵਾਮੀਨਾਥਨ ਦੀਆਂ ਰਿਪੋਰਟਸ ਦੀਆਂ ਜਿਹੜੀ ਸਿਫਾਰਸ਼ਾਂ ਉਹ ਲਾਗੂ ਕਰ ਦਿੱਤੀਆਂ ਜਾਣ। ਤੇ ਇਹ ਜਿਹੜੀਆਂ ਤਸਵੀਰਾਂ ਨੇ ਇਹ Shambhu border ਦੀਆਂ, ਬੈਰੀਕੇਡਸ ਤੁਸੀਂ ਦੇਖ ਸਕਦੇ ਹੋ, ਇਹ ਲਗਾਏ ਸਨ ਕਿ ਰੋਕਿਆ ਜਾਏ, ਪਰ ਕਿਸਾਨ ਇਹਨਾਂ ਨੂੰ ਲੈ ਆਏ ਨੇ। ਅਜੇ ਵੀ ਹਾਲਾਂਕਿ ਉੱਥੇ ਇੰਤਜ਼ਾਮ ਪੂਰੇ ਨੇ, ਕਿਸਾਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਪਰ ਕਿਸਾਨ ਚਾਹੁੰਦੇ ਨੇ ਕਿ ਉਹ ਅੱਗੇ ਵਧਣ, ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕਰਨ। ਹੰਝੂ ਗੈਸ ਦੇ ਜਿਹੜੇ ਗੋਲੇ ਨੇ ਉਹ ਤਾਂ ਸਵੇਰ ਤੋਂ ਹੀ ਪ੍ਰਸ਼ਾਸਨ ਵੱਲੋਂ ਦਾਗੇ ਜਾ ਰਹੇ ਨੇ। ਤੇ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸਾਨ ਹੌਲੀ-ਹੌਲੀ ਸਹੀ ਬੈਰੀਕੇਡ ਉਧਰੋਂ ਪੁੱਟ ਲਿਆਏ ਨੇ ਤੇ ਇੱਥੇ ਕਿਸਾਨ ਤੁਹਾਨੂੰ ਨਜ਼ਰ ਆਉਣਗੇ। ਲਗਾਤਾਰ ਕਿਸਾਨਾਂ ਦੀ ਗਿਣਤੀ 'ਚ ਇਜ਼ਾਫਾ ਹੁੰਦਾ ਜਾ ਰਿਹਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਨੇ। ਤੁਸੀਂ ਨਜ਼ਰ ਪਾਓਗੇ ਦੂਰ ਦੂਰ ਤੱਕ ਤੁਹਾਨੂੰ ਟਰਾਲੀਆਂ ਹੀ ਟਰਾਲੀਆਂ ਨਜ਼ਰ ਆਉਣਗੀਆਂ। ਬੀਬੀਆਂ ਵੀ ਪਹੁੰਚੀਆਂ ਨੇ, ਬਜ਼ੁਰਗ ਬਾਬੇ ਵੀ ਪਹੁੰਚੇ ਨੇ। ਉਹ ਕਹਿੰਦੇ ਨੇ ਕਿ ਸਰਕਾਰ ਵਾਅਦਾ ਖਿਲਾਫੀ ਕਰਦੀ ਹੈ, ਪਹਿਲਾਂ ਮੰਗਾਂ ਮੰਨ ਲੈਂਦੀ ਹੈ, ਫਿਰ ਮੁੱਕਰ ਜਾਂਦੀ ਹੈ। ਹਾਲਾਂਕਿ ਸਰਕਾਰ ਕਹਿ ਰਹੀ ਹੈ ਕਿ ਜੋ ਮੰਗਾਂ ਨੇ ਉਹ ਮੰਨ ਲਈਆਂ ਜਾਣਗੀਆਂ। ਲਿਖਤੀ ਤੌਰ ਤੇ ਉਹ ਕਹਿ ਰਹੇ ਸੀਗੇ ਕਿ ਸਾਨੂੰ ਲਿਖ ਕੇ ਦਿੱਤਾ ਜਾਏ, ਉਦੋਂ ਲਿਖ ਕੇ ਦਿੱਤਾ ਗਿਆ, ਪਰ ਕਹਿ ਰਹੇ ਨੇ ਕਿ ਹੁਣ ਵਾਅਦਾ ਖਿਲਾਫੀ ਹੋ ਰਹੀ ਹੈ, ਇਸ ਲਈ ਕਿਸਾਨਾਂ ਨੂੰ ਜਾਣਾ ਪੈ ਰਿਹਾ, ਇਸ ਲਈ ਉਹ ਸੰਘਰਸ਼ ਕਰ ਰਹੇ ਨੇ। Shambhu border ਦੀਆਂ ਤਸਵੀਰਾਂ ਸਨ ਜਿੱਥੇ ਵਾਰ-ਵਾਰ ਜਿਹੜਾ ਹੈ ਕਿ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ। ਧੂੰਆਂ ਹੀ ਧੂੰਆਂ ਬਾਰਡਰ ਤੇ ਸਾਨੂੰ ਨਜ਼ਰ ਆਏਗਾ, ਕਿਉਂਕਿ ਵਾਰ-ਵਾਰ ਜਿਹੜਾ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ, ਰਬੜ ਬੁਲੇਟਸ ਫਾਇਰ ਕੀਤੀਆਂ ਜਾ ਰਹੀਆਂ ਨੇ, ਜਿਸ ਕਰਕੇ ਨੌਜਵਾਨ ਜ਼ਖਮੀ ਹੋ ਰਹੇ ਨੇ। ਜੇਕਰ ਰਾਹ ਖਾਲੀ ਹੁੰਦਾ ਤਾਂ ਕਿਸਾਨ ਕਹਿੰਦੇ ਨੇ ਕਿ ਉਹ ਸ਼ਾਂਤਮਈ ਤਰੀਕੇ ਦੇ ਨਾਲ ਚਲੇ ਜਾਂਦੇ, ਪਰ ਹੁਣ ਰਾਹ ਕਿਉਂਕਿ ਖੁੱਲ੍ਹਾ ਨਹੀਂ ਹੈ, ਇਸ ਲਈ ਉਹ ਕੋਸ਼ਿਸ਼ ਕਰ ਰਹੇ ਨੇ, ਜਦੋਜਹਿਦ ਕਰ ਰਹੇ ਨੇ। ਹਾਲਾਂਕਿ ਇਹ ਵੀ ਕਿਹਾ ਕਿਸਾਨ ਲੀਡਰਾਂ ਨੇ ਕਿ ਸਰਕਾਰ ਚਾਹੇ ਗੋਲੀ ਚਲਾਏ, ਚਾਹੇ ਡੰਡਾ ਚਲਾਏ, ਪਰ ਉਹ ਪ੍ਰਦਰਸ਼ਨ ਹੈ ਜਿਹੜਾ ਉਹ ਹਿੰਸਕ ਨਹੀਂ ਕਰਨਗੇ, ਉਹ ਸ਼ਾਂਤਮਈ ਤਰੀਕੇ ਦੇ ਨਾਲ ਹੀ ਆਪਣਾ ਪ੍ਰਦਰਸ਼ਨ ਕਰਨਗੇ। ਚਰਨਜੀਤ ਕੌਰ, ਸੰਦੀਪ ਕੁਮਾਰ ਦੇ ਨਾਲ Shambhu border.